ਨਵਜੋਤ ਕੌਰ ਸਿੱਧੂ ਨੇ ਕਾਂਗਰਸ ਪਾਰਟੀ ਛੱਡ ਦਿੱਤੀ ਹੈ ਤੇ ਕਾਂਗਰਸ ਪਾਰਟੀ ਨੂੰ ਅਲਵਿਦਾ ਕਹਿ ਦਿੱਤਾ ਹੈ। ਲੇਕਿਨ ਉਹਨਾਂ ਨੇ ਸਾਫ਼ ਤੌਰ ਤੇ ਜਿਹੜੇ ਹੈਗੇ ਕਾਂਗਰਸ ਦੇ ਪੰਜਾਬ ਪ੍ਰਧਾਨ ਰਾਜਾ ਵੜਿੰਗ ਤੇ ਬੜੇ ਹੀ ਗੰਭੀਰ ਆਰੋਪ ਲਗਾਏ ਤੇ ਵੱਡੀ ਚੌੜੀ ਪੋਸਟ ਪਾ ਕੇ ਉਹਨਾਂ ਨੇ ਰਾਜਾ ਵੜਿੰਗ ਦੇ ਖਿਲਾਫ ਬੜੀ ਸਾਰੀ ਗੱਲਾਂ ਕਹੀਆਂ ਤੇ ਉਸ ਦੇ ਜ਼ਰੀਏ ਹੀ ਜਾਣਕਾਰੀ ਦਿੱਤੀ ਕਿ ਉਹਨਾਂ ਨੇ ਕਾਂਗਰਸ ਪਾਰਟੀ ਛੱਡ ਦਿੱਤੀ ਹੈ। ਤੇ ਇਸ ਤੇ ਹੀ ਹੁਣ ਸਿੱਧਾ ਤੌਰ ਤੇ ਕਾਂਗਰਸ ਦੇ ਪੰਜਾਬ ਪ੍ਰਧਾਨ ਰਾਜਾ ਵੜਿੰਗ ਨੇ ਵੀ ਉਹਨਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਹੈ। ਜੀ ਹਾਂ, ਬੀਤੇ ਕੱਲ ਜਦੋਂ ਨਵਜੋਤ ਕੌਰ ਸਿੱਧੂ ਨੇ ਕਾਂਗਰਸ ਪਾਰਟੀ ਛੱਡੀ ਤੇ ਬਹੁਤ ਸਾਰੀਆਂ ਗੱਲਾਂ ਜਦੋਂ ਰਾਜਾ ਵੜਿੰਗ ਨੂੰ ਸੁਣਾਈਆਂ, ਉਸ ਤੇ ਹੀ ਰਾਜਾ ਵੜਿੰਗ ਨੇ ਵੀ ਆਪਣਾ ਬਿਆਨ ਦਿੱਤਾ ਤੇ ਸਾਫ਼ ਤੌਰ ਤੇ ਰਾਜਾ ਵੜਿੰਗ ਨੇ ਜਿਹੜਾ ਹੈਗਾ ਨਵਜੋਤ ਕੌਰ ਸਿੱਧੂ ਨੂੰ ਮਾਨਸਿਕ ਤੌਰ ਤੇ ਬਿਮਾਰ ਦੱਸਿਆ। ਜੀ ਹਾਂ, ਇਹ ਵੱਡਾ ਬਿਆਨ ਰਾਜਾ ਵੜਿੰਗ ਵੱਲੋਂ ਦਿੱਤਾ ਗਿਆ ਕਿ ਨਵਜੋਤ ਕੌਰ ਸਿੱਧੂ ਮਾਨਸਿਕ ਤੌਰ ਤੋਂ ਠੀਕ ਨਹੀਂ ਨੇ, ਉਹਨਾਂ ਨੂੰ ਇਲਾਜ ਦੀ ਜ਼ਰੂਰਤ ਹੈ। ਇਸ ਤਰ੍ਹਾਂ ਦੀ ਵੱਡੀ ਗੱਲ ਜਿਹੜੀ ਹੈਗੀ ਰਾਜਾ ਵੜਿੰਗ ਵੱਲੋਂ ਆਪਣੇ ਬਿਆਨ 'ਚ ਕਹੀ ਗਈ ਹੈ। ਜਿਹੜੇ ਨਵਜੋਤ ਕੌਰ ਸਿੱਧੂ ਨੇ, ਉਹਨਾਂ ਨੇ ਸਾਫ਼ ਤੌਰ ਤੇ ਜਦੋਂ ਪੋਸਟ ਪਾਈ ਤਾਂ ਉਹਨਾਂ ਨੇ ਸਾਰਾ ਹੀ ਗੱਲਾਂ ਜਿਹੜੀ ਸੀਗੀ ਰਾਜਾ ਵੜਿੰਗ ਦੇ ਖਿਲਾਫ ਲਿਖੀਆਂ। ਉਹਨਾਂ ਨੇ ਰਾਜਾ ਵੜਿੰਗ ਨੂੰ ਭ੍ਰਿਸ਼ਟਾਚਾਰ ਨੇਤਾ ਦੱਸਿਆ ਤੇ ਉਸ ਤੋਂ ਬਾਅਦ ਸਾਫ਼ ਤੌਰ ਤੇ ਦੱਸਿਆ ਕਿ ਕਿਵੇਂ ਜਿਹੜੀ ਕਾਂਗਰਸ ਪਾਰਟੀ 'ਚ ਸਾਰੀ ਸਿਆਸਤ ਹੁੰਦੀ, ਯਾਨੀ ਕਿ ਜੋ ਕਾਂਗਰਸ ਪਾਰਟੀ 'ਚ ਵੇਖਣ ਨੂੰ ਮਿਲਦਾ ਹੈ ਮਤਭੇਦ, ਉਹਨਾਂ ਨੇ ਸਿੱਧਾ ਤੌਰ ਤੇ ਉਸ ਲਈ ਰਾਜਾ ਵੜਿੰਗ ਨੂੰ ਹੀ ਗੁਨੇਗਾਰ ਦੱਸਿਆ। ਇਸ ਤੇ ਹੀ ਜਿਹੜੇ ਸੁਖਜਿੰਦਰ ਸਿੰਘ ਰੰਧਾਵਾ ਨੇ, ਉਹਨਾਂ ਦਾ ਵੀ ਬਿਆਨ ਆਇਆ ਸੀ ਤੇ ਉਹਨਾਂ ਨੇ ਨਵਜੋਤ ਕੌਰ ਸਿੱਧੂ ਦੇ ਪਾਰਟੀ ਛੱਡਣ ਤੇ ਕਿਹਾ ਸੀ ਕਿ ਅੱਛਾ ਹੋਇਆ ਛੁਟਕਾਰਾ ਮਿਲਿਆ। ਇਸ ਤਰ੍ਹਾਂ ਦਾ ਬਿਆਨ ਉਹਨਾਂ ਵੱਲੋਂ ਵੀ ਦਿੱਤਾ ਗਿਆ ਸੀ ਤੇ ਉਸ ਤੋਂ ਬਾਅਦ ਹੀ ਹੁਣ ਰਾਜਾ ਵੜਿੰਗ ਨੇ ਸਾਫ਼ ਤੌਰ ਤੇ ਜਿਹੜਾ ਹੈਗਾ ਨਵਜੋਤ ਕੌਰ ਸਿੱਧੂ ਨੂੰ ਮੂੰਹ ਤੋੜ ਜਵਾਬ ਦਿੱਤਾ। ਸੁਣੋ ਰਾਜਾ ਵੜਿੰਗ ਨੇ ਕੀ ਕੁਝ ਕਿਹਾ।
नवजोत कौर सिद्धू जो उन्होंने इस्तीफा दे दिया पार्टी से और आपके ऊपर निजी आरोप लगा रही हैं कि मेरे पास बहुत कुछ ऐसा है जो आपके लिए जो है वो एक्सपोज करने की बात कर रही हैं, हमने जो पोस्ट किया है।
सर, नवजोत कौर सिद्धू जी के बारे में मैं कुछ नहीं कहना चाहता। जो व्यक्ति पार्टी में नहीं है, इस्तीफा काहे का दिया है? वो पार्टी में नहीं है। आपको पता है कि उनको पहले पार्टी से निकाल दिया गया है। दूसरी बात, मैं उनका बहुत सम्मान करता हूं, लेकिन मेरे को लगता है उनको मानसिक इलाज की जरूरत है। मैं उनके बारे में इससे ज्यादा कुछ नहीं कहना चाहता। वो उन बेचारी का इलाज होना चाहिए। जब मानसिक स्थिति व्यक्ति की ठीक ना हो तो फिर उसका गुस्सा नहीं करना चाहिए कि वो क्या कह रहे हैं।
आप उन बातों को आप आहत नहीं, उन बातों पे कोई आप संज्ञान नहीं लेते।
मैं कह रहा हूं कि अब यार कोई आपको रास्ते में कोई मानसिकता जिसके हालात ऐसे नहीं हो, बेचारा ठीक नहीं हो, वो आपको कभी कभी दिखते हैं, जाते हैं, गाली देते हैं, वो बोल रहा है आदत, मतलब कि उसके ऊपर गुस्सा करोगे तो यार फिर क्या होगा।
ਤਾਂ ਸੁਣਿਆ ਤੁਸੀਂ, ਸਿੱਧਾ ਤੌਰ ਤੇ ਰਾਜਾ ਵੜਿੰਗ ਨੇ ਜਿਹੜਾ ਹੈਗਾ ਉਹਨਾਂ ਨੂੰ ਮਾਨਸਿਕ ਤੌਰ ਤੇ ਬਿਮਾਰ ਦੱਸਿਆ। ਇਹ ਜਦੋਂ ਪਾਰਟੀ ਤੋਂ ਸਸਪੈਂਡ ਚੱਲ ਰਹੇ ਸੀਗੇ ਤੇ ਇਹ ਪਾਰਟੀ ਤੋਂ ਇਸਤੀਫਾ ਕਿਵੇਂ ਦੇ ਸਕਦੇ ਨੇ, ਇਸ ਤਰ੍ਹਾਂ ਦੀ ਵੱਡੀ ਗੱਲ ਜਿਹੜੀ ਰਾਜਾ ਵੜਿੰਗ ਵੱਲੋਂ ਆਖੀ ਗਈ ਹੈ, ਕਿਉਂਕਿ ਜਿਹੜੇ ਨਵਜੋਤ ਕੌਰ ਸਿੱਧੂ ਸੀ ਉਹਨਾਂ ਨੂੰ ਕਾਂਗਰਸ ਪਾਰਟੀ ਨੇ ਪਾਰਟੀ ਚੋਂ ਸਸਪੈਂਡ ਕਰ ਦਿੱਤਾ ਸੀਗਾ, ਕਿਉਂਕਿ ਉਹਨਾਂ ਨੇ ਜਿਹੜੀ ਲਗਾਤਾਰ ਬਿਆਨਬਾਜ਼ੀ ਆਪਣੀ ਹੀ ਪਾਰਟੀ ਕਾਂਗਰਸ ਦੇ ਖਿਲਾਫ ਜਿਹੜੀ ਕੀਤੀ ਸੀ, ਉਸ ਨੂੰ ਲੈ ਕੇ ਕਾਂਗਰਸ ਪਾਰਟੀ ਰਾਜਾ ਵੜਿੰਗ ਵੱਲੋਂ ਵੱਡਾ ਐਕਸ਼ਨ ਲਿਆ ਗਿਆ ਸੀ ਤੇ ਵੱਡਾ ਐਕਸ਼ਨ ਲੈਂਦੇ ਹੀ ਉਹਨਾਂ ਨੇ ਨਵਜੋਤ ਕੌਰ ਸਿੱਧੂ ਨੂੰ ਕਾਂਗਰਸ ਪਾਰਟੀ ਤੋਂ ਕੱਢ ਦਿੱਤਾ ਸੀ। ਲੇਕਿਨ ਉਸ ਤੋਂ ਬਾਅਦ ਵੀ ਜਿਹੜੇ ਨਵਜੋਤ ਕੌਰ ਸਿੱਧੂ ਸੀ ਬਾਜ਼ ਨਹੀਂ ਆਈ, ਉਹ ਲਗਾਤਾਰ ਕਾਂਗਰਸ ਦੇ ਖਿਲਾਫ ਹੋਣ, ਰਾਜਾ ਵੜਿੰਗ ਹੋਣ ਜਾਂ ਸੁਖਜਿੰਦਰ ਰੰਧਾਵਾ, ਪ੍ਰਤਾਪ ਬਾਜਵਾ, ਉਹਨਾਂ ਨੇ ਕਿਸੇ ਨੂੰ ਨਹੀਂ ਛੱਡਿਆ। ਹਰ ਕਿਸੇ ਤੇ, ਹਰ ਕਾਂਗਰਸ ਲੀਡਰ ਤੇ ਉਹਨਾਂ ਨੇ ਨਿਸ਼ਾਨਾ ਸਾਧਿਆ ਤੇ ਹਰ ਕਿਸੇ ਦੇ ਖਿਲਾਫ ਜਿਹੜੀ ਸੀਗੀ ਟਿੱਪਣੀ ਕੀਤੀ। ਤੇ ਉਸ ਤੋਂ ਬਾਅਦ ਹੀ ਇਹ ਵੱਡਾ ਫੈਸਲਾ ਜਿਹੜਾ ਸੀਗਾ ਕਾਂਗਰਸ ਪਾਰਟੀ ਵੱਲੋਂ ਲਿਆ ਗਿਆ ਸੀ ਤੇ ਉਹਨਾਂ ਨੂੰ ਪਾਰਟੀ ਤੋਂ ਸਸਪੈਂਡ ਕਰ ਦਿੱਤਾ। ਤੇ ਉਸ ਤੋਂ ਬਾਅਦ ਹੁਣ ਉਹਨਾਂ ਨੇ ਜਿਹੜੇ ਹੈਗਾ ਬੀਤੇ ਕੱਲ ਪਾਰਟੀ ਖੁਦ ਛੱਡ ਦਿੱਤੀ, ਇਸ ਦੀ ਜਾਣਕਾਰੀ ਦਿੱਤੀ ਤੇ ਫਿਰ ਤੋਂ ਰਾਜਾ ਵੜਿੰਗ ਨੂੰ ਨਿਸ਼ਾਨਾ ਬਣਾਉਂਦੇ ਉਹਨਾਂ ਨੇ ਬੜੀ ਸਾਰੀ ਗੱਲਾਂ ਸੁਣਾਈਆਂ। ਲੇਕਿਨ ਇਸ ਤੇ ਹੀ ਹੁਣ ਰਾਜਾ ਵੜਿੰਗ ਨੇ ਕਿਹਾ ਕਿ ਜਦ ਪਾਰਟੀ 'ਚ ਜਿਸ ਨੂੰ ਸਸਪੈਂਡ ਕਰ ਹੀ ਦਿੱਤਾ ਸੀ, ਉਹ ਪਾਰਟੀ ਕੀ ਛੱਡੂਗਾ। ਤੇ ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਵੱਡੀ ਗੱਲ ਕਹੀ ਕਿ ਨਵਜੋਤ ਕੌਰ ਸਿੱਧੂ ਮਾਨਸਿਕ ਤੌਰ ਤੋਂ ਠੀਕ ਨਹੀਂ ਹੈ। ਜੇ ਉੱਧਰ ਹੀ ਨਵਜੋਤ ਸਿੱਧੂ ਦੀ ਗੱਲ ਕਰੀਏ ਤੇ ਉਹ ਵੀ ਸਿਆਸਤ ਤੋਂ ਦੂਰ ਹੀ ਨਜ਼ਰ ਆ ਰਹੇ ਨੇ, ਉਹਨਾਂ ਨੇ ਹਜੇ ਵੀ ਸਿਆਸਤ ਤੋਂ ਦੂਰੀ ਬਣਾਈ ਹੋਈ ਹੈ। ਲੇਕਿਨ ਹੁਣ ਉਹ ਵੀ ਜਿਹੜੇ ਆਪਣੇ ਸੋਸ਼ਲ ਮੀਡੀਆ ਤੇ ਕੁਝ ਐਕਟਿਵ ਦਿਖਾਈ ਦਿੰਦੇ ਨੇ। ਲਗਾਤਾਰ ਨਵਜੋਤ ਸਿੰਘ ਸਿੱਧੂ ਵੱਲੋਂ ਵੀ ਇੱਕ ਦੋ ਦਿਨ ਬਾਅਦ ਜਿਹੜੀ ਹੈ ਇੱਕ ਰੀਲ ਅਪਲੋਡ ਕੀਤੀ ਜਾਣੀ ਹੈ ਆਪਣੇ ਸੋਸ਼ਲ ਮੀਡੀਆ ਤੇ, ਤੇ ਸਾਫ਼ ਤੌਰ ਤੇ ਉੱਚ ਉਹ ਜਿਹੜੇ ਹੈਗੇ ਵਿਰੋਧੀਆਂ ਤੇ ਤੰਜ ਕੱਸਦੇ ਨਜ਼ਰ ਆਉਂਦੇ ਨੇ ਤੇ ਇਸ ਤਰ੍ਹਾਂ ਦਾ ਜਿਹੜੀ ਗੱਲ ਕਰਦੇ ਨੇ ਜਿਸ ਤਰ੍ਹਾਂ ਕਿ ਵਿਰੋਧੀਆਂ ਨੂੰ ਜਵਾਬ ਦੇ ਰਹੇ ਨੇ। ਤੇ ਉਸ ਵਿਚਕਾਰ ਹੀ ਨਵਜੋਤ ਕੌਰ ਸਿੱਧੂ ਦੇ ਵੀ ਜਿਹੜਾ ਪਾਰਟੀ ਦੇ ਪਹਿਲੇ ਕਾਂਗਰਸ ਤੇ ਬਿਆਨਬਾਜ਼ੀ ਕੀਤੀ, ਉਸ ਤੋਂ ਬਾਅਦ ਜਿਹੜਾ ਹੈਗਾ ਉਹਨਾਂ ਨੇ ਹੁਣ ਵੱਡਾ ਫੈਸਲਾ ਜਿਹੜਾ ਲੈ ਲਿਆ ਤੇ ਹੁਣ ਅਲਵਿਦਾ ਕਾਂਗਰਸ ਨੂੰ ਉਹਨਾਂ ਨੇ ਕਹਿ ਦਿੱਤਾ। ਤੇ ਹੁਣ ਇਹ ਵੱਡੇ ਕਿਆਸ ਇਹ ਵੀ ਲਗਾਏ ਜਾ ਰਹੇ ਨੇ ਕਿ ਕੀ ਹੁਣ ਨਵਜੋਤ ਕੌਰ ਸਿੱਧੂ ਬੀਜੇਪੀ 'ਚ ਸ਼ਾਮਲ ਹੋਣਗੇ, ਕਿਉਂਕਿ ਉਹਨਾਂ ਨੇ ਸਿੱਧਾ ਤੌਰ ਤੇ ਜਿਹੜਾ ਆਪਣੇ ਸੋਸ਼ਲ ਮੀਡੀਆ ਤੇ ਪ੍ਰਧਾਨ ਮੰਤਰੀ ਮੋਦੀ ਦੀ ਸਾਫ਼ ਤੌਰ ਤੇ ਤਾਰੀਫਾਂ ਕੀਤੀਆਂ ਨੇ, ਤਾਰੀਫਾਂ ਦੇ ਪੁੱਲ ਬਣਦੇ ਨਜ਼ਰ ਆਏ ਨੇ। ਤੇ ਬੀਤੇ ਕੱਲ੍ਹ ਉਹ ਕਾਂਗਰਸ ਪਾਰਟੀ ਛੱਡਣ ਤੋਂ ਬਾਅਦ ਜਿਹੜਾ ਹੈਗਾ ਸੰਗਰੂਰ ਪਹੁੰਚੇ ਸੀ ਤੇ ਉੱਥੇ ਪਹੁੰਚ ਕੇ ਉਹ ਬੀਜੇਪੀ ਆਗੂ ਜਿਹੜੇ ਸੀਗੇ ਰਣਦੀਪ ਸਿੰਘ ਕਲੇਰ, ਉਹਨਾਂ ਦੇ ਨਾਲ ਵੀ ਨਜ਼ਰ ਆਏ। ਤੇ ਇਸ ਤਰ੍ਹਾਂ ਦੇ ਹੁਣ ਇਹੀ ਵੱਡੀ ਚਰਚਾਵਾਂ ਚੱਲ ਰਹੀਆਂ ਨੇ ਕਿ ਆਖਿਰਕਾਰ ਕਿ ਹੁਣ ਨਵਜੋਤ ਕੌਰ ਸਿੱਧੂ ਨੇ ਕਾਂਗਰਸ ਪਾਰਟੀ ਛੱਡ ਦਿੱਤੀ ਹੈ ਤੇ ਕੀ ਹੁਣ ਉਹ ਬੀਜੇਪੀ 'ਚ ਸ਼ਾਮਲ ਹੋਣਗੇ। ਫਿਲਹਾਲ ਇਹ ਤਾਂ ਹੁਣ ਆਉਣ ਵਾਲੇ ਸਮੇਂ 'ਚ ਹੀ ਪਤਾ ਲੱਗੇਗਾ ਕਿ ਆਖਿਰਕਾਰ ਨਵਜੋਤ ਕੌਰ ਸਿੱਧੂ ਦਾ ਹੁਣ ਕੀ ਪਲਾਨ ਹੈ, ਕਿ ਹੁਣ ਮੁੜ ਬੀਜੇਪੀ 'ਚ ਹੀ ਹੁਣ ਸ਼ਾਮਲ ਹੋਣਗੇ ਤੇ ਆਖਿਰਕਾਰ ਹੁਣ ਉਹ ਸਿਆਸਤ 'ਚ ਉਹਨਾਂ ਦਾ ਅੱਗੇ ਜੋ ਹੈਗਾ ਕੀ ਸਾਰਾ ਪਲਾਨ ਹੈ, ਇਹ ਤਾਂ ਹੁਣ ਆਉਣ ਵਾਲੇ ਸਮੇਂ 'ਚ ਹੀ ਪਤਾ ਲੱਗੇਗਾ। ਪਰ ਲੇਕਿਨ ਹੁਣ ਸਿੱਧਾ ਤੌਰ ਤੇ ਉਹਨਾਂ ਨੇ ਕਾਂਗਰਸ ਪਾਰਟੀ ਛੱਡ ਦਿੱਤੀ ਹੈ ਤੇ ਉਹ ਰਾਜਾ ਵੜਿੰਗ ਨੇ ਵੀ ਉਹਨਾਂ ਨੂੰ ਮੂੰਹ ਤੋੜ ਜਵਾਬ ਜ਼ਰੂਰ ਦਿੱਤਾ ਹੈ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਪੰਜਾਬ ਦੇ ਅਪਡੇਟਸ ਲਈ ਦੇਖਦੇ ਰਹੋ Punjab Tak. ਸਤਿ ਸ਼੍ਰੀ ਅਕਾਲ।